ਹਲਕਾ ਫਗਵਾੜਾ ਵਿੱਚ ਪੈਂਦੇ ਪਿੰਡ ਬ੍ਰਹਮਪੁਰ ਵਿਖੇ ਇੰਪਰੂਵਮੈਂਟ ਟਰਸਟ ਫਗਵਾੜਾ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਐਸਸੀ ਵਿੰਗ ਪੰਜਾਬ ਦੇ ਜ਼ੋਨ ਇੰਚਾਰਜ ਜਰਨੈਲ ਨੰਗਲ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਹੜ੍ਹ ਪੀੜਤ ਪਰਿਵਾਰ ਹਰਜੀਤ ਸਿੰਘ, ਅਮਰੀਕ ਸਿੰਘ ਅਤੇ ਸਤਨਾਮ ਸਿੰਘ ਦੇ ਡੇਰੇ ਤੇ 7 ਦਿਨਾਂ ਤੋਂ ਪਾਣੀ ਵਿੱਚ ਫਸੇ 50 ਦੇ ਕਰੀਬ ਪਸ਼ੂਆਂ ਵਾਸਤੇ 10 ਬੋਰੇ ਚੋਕਰ ਅਤੇ 2 ਕੁਇੰਟਲ ਅਚਾਰ ਦਿੱਤਾ ਗਿਆ। ਜਾਣਕਾਰੀ ਦਿੰਦੇ ਹੋਏ ਨੰਗਲ ਨੇ ਦੱਸਿਆ ਕਿ ਹਰਜੀਤ ਸਿੰਘ, ਅਮਰੀਕ ਸਿੰਘ ਅਤੇ ਸਤਨਾਮ ਸਿੰਘ ਦਾ ਡੇਰਾ ਪਿੰਡ ਤੋਂ ਬਾਹਰ ਚੋਅ ਨਜ਼ਦੀਕ ਹੈ ਅਤੇ 7 ਦਿਨ ਪਹਿਲਾਂ ਇਹਨਾਂ ਦਾ ਡੇਰਾ ਅਤੇ ਸਾਰੀ ਫਸਲ ਪਾਣੀ ਵਿੱਚ ਡੁੱਬ ਗਈ ਸੀ। ਡੇਰੇ ਤੇ ਜਾਣ ਵਾਸਤੇ ਕੋਈ ਰਸਤਾ ਨਹੀਂ ਸੀ ਰਿਹਾ ਅਤੇ ਪਿੰਡ ਨਾਲੋਂ ਡੇਰੇ ਦਾ ਸੰਪਰਕ ਟੁੱਟ ਚੁੱਕਾ ਸੀ। ਉਹਨਾਂ ਦੱਸਿਆ ਹੈ ਕਿ ਜਦੋਂ ਸਾਨੂੰ ਇਸ ਬਾਰੇ ਪਤਾ ਲੱਗਾ ਹੈ ਤਾਂ ਅਸੀਂ ਮੌਕਾ ਦੇਖਣ ਆਏ ਸੀ, ਪਰ ਪਾਣੀ ਜ਼ਿਆਦਾ ਹੋਣ ਕਾਰਨ ਸਾਡੇ ਕੋਲੋਂ ਡੇਰੇ ਤੱਕ ਪਹੁੰਚਿਆ ਨਹੀਂ ਗਿਆ। ਅਸੀਂ ਇਹਨਾਂ ਨੂੰ ਇਹ ਕਹਿ ਗਏ ਸੀ ਕਿ ਜਦੋਂ ਡੇਰੇ ਤੱਕ ਜਾਣ ਜੋਗਾ ਰਸਤਾ ਬਣ ਜਾਵੇ ਤਾਂ ਸਾਨੂੰ ਦੱਸ ਦਿਓ ਅਤੇ ਸਾਨੂੰ ਪਤਾ ਲੱਗਾ ਕਿ ਰਸਤਾ ਬਣ ਗਿਆ ਹੈ। ਤਾਂ ਅਸੀਂ ਅੱਜ 7 ਦਿਨਾਂ ਤੋਂ ਪਾਣੀ ਵਿੱਚ ਫਸੇ ਕਰੀਬ 50 ਪਸ਼ੂਆਂ ਲਈ 10 ਬੋਰੇ ਚੋਕਰ ਅਤੇ 2 ਕੁਇੰਟਲ ਅਚਾਰ ਲੈ ਕੇ ਆਏ। ਉਹਨਾਂ ਕਿਹਾ ਹੈ ਕਿ ਫਗਵਾੜਾ ਹਲਕੇ ਦੇ ਜਿਹੜੇ ਵੀ ਪਿੰਡ ਹੜ੍ਹ ਦੀ ਚਪੇਟ ਵਿੱਚ ਆਏ ਹਨ, ਉਹ ਹਰ ਪਿੰਡ ਵਿੱਚ ਜਾ ਕੇ ਲੋਕਾਂ ਨੂੰ ਜਿਸ ਵੀ ਚੀਜ਼ ਦੀ ਜ਼ਰੂਰਤ ਹੈ, ਉਸ ਨੂੰ ਮੁਹੱਈਆ ਕਰਵਾਉਣਗੇ। ਉਹਨਾਂ ਕਿਹਾ ਹੈ ਕਿ ਲੋਕਾਂ ਨੂੰ ਇੱਕ ਵਾਰ ਫਿਰ ਭਰੋਸਾ ਦਿਵਾਇਆ ਹੈ ਕਿ ਇਸ ਮੁਸ਼ਕਲ ਘੜੀ ਵਿੱਚ ਪੰਜਾਬ ਸਰਕਾਰ ਲੋਕਾਂ ਦੇ ਨਾਲ ਖੜ੍ਹੀ ਹੈ ਅਤੇ ਪੀੜਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਕਿਹਾ ਹੈ ਕਿ ਜਦੋਂ ਤੱਕ ਹਾਲਾਤ ਠੀਕ ਨਹੀਂ ਹੁੰਦੇ, ਉਦੋਂ ਤੱਕ ਸੇਵਾ ਲਗਾਤਾਰ ਜਾਰੀ ਰਹੇਗੀ। ਇਸ ਮੌਕੇ ਹੋਰਨਾਂ ਤੋਂ ਇਲਾਵਾ ਸਾਥੀ ਮਨੀਸ਼ ਸ਼ਰਮਾ, ਸਰਪੰਚ ਵਿਜੇ ਕੁਮਾਰ ਪੰਡੋਰੀ, ਅਵਤਾਰ ਸਿੰਘ, ਜਤਿੰਦਰ ਸਿੰਘ ਰਿੰਪੀ, ਬਲਰਾਜ ਬਾਊ, ਕਰਨਵੀਰ ਸਿੰਘ, ਮਨਜਿੰਦਰ ਸਿੰਘ, ਜੱਸੀ ਗੰਡਵਾ, ਜਸ ਝੱਲੀ ਅਤੇ ਹੋਰ ਸਾਥੀ ਮੌਜੂਦ ਰਹੇ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਸਾਥੀਓ, ਅੱਜ ਅਸੀਂ ਪਹੁੰਚੇ ਹਾਂ ਬ੍ਰਹਮਪੁਰ ਪਿੰਡ ਦੇ ਵਿੱਚ। ਸਰਦਾਰ ਹਰਜੀਤ ਸਿੰਘ ਜੀ, ਅਮਰੀਕ ਸਿੰਘ ਜੀ, ਸਤਨਾਮ ਜੀ, ਇਹਨਾਂ ਨੇ ਇੱਥੇ ਬ੍ਰਹਮਪੁਰ ਤੋਂ ਬਾਹਰ ਇਹਨਾਂ ਦਾ ਡੇਰਾ ਆ। ਅੱਜ ਅਸੀਂ ਇੱਥੇ ਪਹੁੰਚੇ ਹਾਂ। ਪਿਛਲੇ ਦਿਨੀਂ ਜਦੋਂ ਫਗਵਾੜੇ ਦੇ ਵਿੱਚ ਪਾਣੀ ਦਾਖਲ ਹੋਇਆ ਪਿਛਲੇ 7 ਦਿਨ ਪਹਿਲਾਂ, ਤੋਂ ਇੱਥੇ ਵੀ ਪਾਣੀ ਇੰਨਾ ਆ ਗਿਆ ਸੀ। ਆਹ ਦੇਖੋ, ਅਸੀਂ ਜ਼ਮੀਨ ਤੋਂ ਮੇਰਾ ਖਿਆਲ ਕਰੀਬ 3 ਫੁੱਟ ਉੱਚੇ ਖੜ੍ਹੇ ਹਾਂ ਔਰ 3 ਫੁੱਟ ਉੱਚੇ ਅਸੀਂ ਖੜ੍ਹੇ ਹਾਂ ਤੇ ਇੱਥੇ ਤੱਕ ਵੀ ਪਾਣੀ ਜਿਹੜਾ ਉਸ ਵੇਲੇ ਐਂਟਰ ਕਰ ਚੁੱਕਾ ਸੀ ਔਰ ਰਸਤਾ ਜਿਹੜਾ ਹੈਗਾ ਉਸ ਵੇਲੇ ਦਿਖਾਈ ਨਹੀਂ ਸੀ ਦੇ ਰਿਹਾ, ਕਿਉਂਕਿ ਅਸੀਂ ਜਦੋਂ ਅੱਜ ਤੋਂ 4 ਦਿਨ ਪਹਿਲਾਂ ਬ੍ਰਹਮਪੁਰ ਪਿੰਡ ਦੇ ਵਿੱਚ ਆਏ ਸੀ ਤੇ ਸਾਨੂੰ ਸਰਦਾਰ ਅਮਰੀਕ ਸਿੰਘ ਜੀ ਹੁਣੀ ਮਿਲੇ ਸੀ ਤੇ ਇਹਨਾਂ ਨੇ ਦੱਸਿਆ ਵੀ ਹਾਲਾਤ ਸਾਡੇ ਬੜੇ ਖਰਾਬ ਹੋ ਗਏ ਆ। ਇਸ ਖੂਹ ਦੇ ਉੱਤੇ ਇਹਨਾਂ ਨੇ ਇੱਕ ਛੋਟਾ ਜਿਹਾ ਡੇਅਰੀ ਦਾ ਕੰਮ ਸ਼ੁਰੂ ਕੀਤਾ ਹੋਇਆ ਔਰ ਕਰੀਬ 50 ਪਸ਼ੂ ਜਿਹੜੇ ਆ ਇਹਨਾਂ ਨੇ ਇੱਥੇ ਬੰਨ੍ਹੇ ਹੋਏ ਆ। ਤੋਂ 50 ਪਸ਼ੂ ਪਿਛਲੇ 7 ਦਿਨ ਤੋਂ ਜਿਹੜਾ ਬੜੇ ਮੁਸ਼ਕਲ ਹਾਲਾਤਾਂ ਦੇ ਵਿੱਚ ਸੀਗੇ। ਇੱਧਰ ਨੂੰ ਆ ਵੀ ਨਹੀਂ ਸੀ ਕੋਈ ਸਕਦਾ। ਇਹ ਕਹਿੰਦੇ ਅਸੀਂ ਆਪ ਵੀ ਬੜੀ ਮੁਸ਼ਕਲ ਨਾਲ, ਕਿਉਂਕਿ ਰਸਤਾ ਦਿਖਾਈ ਨਹੀਂ ਸੀ ਦੇ ਰਿਹਾ। ਤੋਂ ਅੱਜ ਥੋੜ੍ਹਾ ਪਾਣੀ ਘਟਿਆ ਤਾਂ ਫਿਰ ਅਸੀਂ ਇਹਨਾਂ ਨੂੰ ਕਹਿ ਕੇ ਗਏ ਸੀ ਵੀ ਜਿੱਦਣ ਰਸਤਾ ਲੰਘਣ ਲਾਇਕ ਹੋ ਗਿਆ, ਉਦਣ ਸਾਨੂੰ ਦੱਸ ਦਿਓ। ਅਸੀਂ ਆਪਣੇ ਵੱਲੋਂ, ਸਾਡੇ ਸਾਥੀਆਂ ਨਾਲ ਅਸੀਂ ਗੱਲ ਕੀਤੀ ਸੀ ਵੀ ਆਪਣੇ ਵੱਲੋਂ ਜੋ ਹੋ ਸਕਿਆ ਅਸੀਂ ਜ਼ਰੂਰ ਜਿਹੜਾ ਹੈ ਇਹ ਆਪਣਾ ਸਹਿਯੋਗ ਕਰਾਂਗੇ। ਔਰ ਅੱਜ ਅਸੀਂ ਪਸ਼ੂਆਂ ਵਾਸਤੇ ਸੁੱਕੀ ਫੀਡ, ਅਚਾਰ ਦਾ ਪ੍ਰਬੰਧ ਕਰਕੇ ਇੱਥੇ ਪਹੁੰਚੇ। ਔਰ ਅਸੀਂ ਅੱਜ ਜਦੋਂ ਇਹਨਾਂ ਕੋਲ ਆਏ ਤਾਂ ਆਹ ਹਾਲਾਤ ਜਿਹੜੇ ਆ ਬੜੇ ਭੈੜੇ ਆ। ਤੋਂ ਮੈਂ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਕਿ ਵਾਹਿਗੁਰੂ ਬਹੁਤ ਔਖੀ ਘੜੀ ਜਿਹੜੀ ਹੈ ਉਹ ਇਸ ਵੇਲੇ ਪੰਜਾਬ ਦੇ ਉੱਤੇ ਆਈ ਹੈ। ਤੋ ਮਿਹਰ ਕਰ, ਆਉਣ ਵਾਲਾ ਟਾਈਮ ਜਿਹੜਾ ਆ ਉਹ ਸਾਨੂੰ ਚੰਗਾ ਬਖਸ਼ਿਸ਼ ਹੋਵੇ ਔਰ ਵਾਹਿਗੁਰੂ ਦੀ ਕਿਰਪਾ ਨਾਲ ਆਉਣ ਵਾਲਾ ਜਿਹੜਾ ਪੰਜਾਬ ਦੇ ਹਾਲਾਤ ਆ ਉਹ ਖੁਸ਼ੀਆਂ ਭਰੇ ਹੋਣ। ਇਸ ਦੁੱਖ ਦੀ ਘੜੀ ਚੋਂ ਆਪਾਂ ਰਲ ਮਿਲ ਕੇ ਸਾਰੇ ਬਾਹਰ ਨਿਕਲੀਏ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਆਪਾਂ ਸਾਰੇ ਹੀ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਹਿਯੋਗ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।